ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ, ਵਾਹਿਗੁਰੂ ਅੱਗੇ ਬੇਨਤੀ ਕਰਦਾ ਵੀ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ ਦੋਸਤੋ, ਆ ਗਈ ਵਾਰੀ ਆਰਗੈਨਿਕ ਜਿਹੜੀ ਕਣਕ, ਆਪਣਾ ਖੇਤ ਆਰਗੈਨਿਕ ਆ, ਉਹਦੇ ਵਿੱਚ ਕਣਕ ਦਾ ਛਿੱਟਾ ਦੇ ਰਹੇ ਆ। ਆਹ ਸਾਹਮਣੇ ਇੱਕ ਮਿੱਤਰ ਕਣਕ ਦਾ ਛਿੱਟਾ ਦੇ ਰਿਹਾ। ਇਹਦੇ ਵਿੱਚ ਆਪਾਂ ਨੇ ਇਦਾਂ ਹੀ ਆਹ ਪਰਾਲੀ ਵਿੱਚ ਆ, ਇਹਦੀ ਮਲਚਿੰਗ ਕਰਨੀ ਆ ਆਪਾਂ ਨੇ। ਇਹ ਮਲਚਿੰਗ ਵੀ ਕਿਵੇਂ ਕਰਨੀ ਆ, ਇਹਨੂੰ ਹੁਣ ਆਪਾਂ ਛਿੱਟਾ ਦੇ ਕੇ ਇਹ ਕਟਰ ਫਿਰਾ ਦੇਣਾ। ਕਟਰ ਨਾਲ ਜਿਹੜੀ ਇਹ ਪਰਾਲੀ ਸਾਰੀ ਇਹਦੇ ਉੱਪਰ ਆ ਜੂਗੀ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪਾਣੀ ਲਾਵਾਂਗੇ। ਪਾਣੀ ਵੀ ਓਨਾ ਕੁ ਲਾਵਾਂਗੇ ਕਿ ਜਿਹੜਾ ਦੋ ਕੁ ਦਿਨਾਂ ਦੇ ਵਿੱਚ ਖਾ ਲਵੇ। ਬਸ ਉਹ ਹਿਸਾਬ ਕਿਤਾਬ ਦਾ ਪਾਣੀ ਲਾਉਣਾ। ਕਰੋ ਚੈੱਕ, ਮਿੱਤਰ ਦੇ ਰਿਹਾ ਛਿੱਟਾ। ਗੇੜਾ ਨੇੜੇ ਰੱਖ, ਨੇੜੇ ਰੱਖ। ਫੇਰ ਹੁਣ ਛਿੱਟਾ ਐਨ ਵਧੀਆ ਦਬਾਉਣਾ ਆਪਾਂ ਨੇ। ਇਹ ਬੀਜ ਪਾ ਦੇਣਾ ਇਹ 'ਚ 45 ਕਿੱਲੋ। ਆਹ ਪਰਾਲੀ ਦੇਖ ਲਓ, ਉਦਾਂ ਹੀ ਪਈ ਆ ਹਜੇ। ਥੱਲੇ ਉਹ ਖੇਤ ਆ ਪੂਰਾ ਸੁੱਕਾ। ਹੁਣ ਇਹਦੇ ਉੱਪਰ ਕਟਰ ਫਿਰਾ ਕੇ ਫੇਰ ਆਪਾਂ ਨੇ ਇਹ 'ਚ ਪਾਣੀ ਲਾਵਾਂਗੇ। ਹੁਣ ਪਹਿਲਾਂ ਦਾਣਿਆਂ ਦਾ ਛਿੱਟਾ ਦੇ ਦੇਣਾ ਕਣਕ ਦਾ, ਫੇਰ ਆਪਾਂ ਨੇ ਇਹ ਬਾਅਦ 'ਚ ਉਹ ਕਰਨੀ ਹੈ। ਇਹ ਆਪਣਾ ਸਾਰੇ ਹੀ ਉੱਥੇ ਤੱਕ ਆਰਗੈਨਿਕ ਹੈ। ਇਹਦੇ ਵਿੱਚ ਹੋਰ ਖਾਦ ਖੂਦ ਕੋਈ ਨਹੀਂ ਪਾਉਣੀ, ਜਿਹੜੀ ਆਪਾਂ ਆਰਗੈਨਿਕ ਤੋਂ ਬਿਨਾਂ ਕੋਈ ਖਾਦ ਨਹੀਂ ਪਾਉਣੀ ਕੈਮੀਕਲ ਵਾਲੀ। ਸਿਰਫ ਗੰਡੋਆ ਖਾਦ ਹੀ ਪਾਵਾਂਗੇ। ਬਾਕੀ ਆ ਜਿਹੜੀ ਪਰਾਲੀ ਆ, ਇਹ ਵਿੱਚ ਗਲ ਜਾਣੀ ਆ। ਬਾਕੀ ਸਪਰੇਹਾਂ ਕਰਾਂਗੇ ਉਹਦੀਆਂ ਹੀ, ਲੱਸੀ ਵਗੈਰਾ ਦੀਆਂ, ਇਹੀ ਚੀਜ਼ਾਂ ਉਹ ਨੇ। ਇਹਦੇ ਵਿੱਚ ਪਿੱਛੇ ਜੀਰੀ ਆਪਣੀ ਇਹ 110 ਤੀ, ਦੂਜੀ ਦੇ ਬਰਾਬਰ ਇਹ ਝੜੀ ਆ ਇਹ। ਐਦਾਂ ਦਾ ਇਹ ਹੈ। ਦੇਖੋ ਸਾਹਮਣੇ ਚੈੱਕ ਕਰੋ, ਛਿੱਟਾ ਦੇਣੇ ਵਾਲਾ ਵੀ ਛਿੱਟਾ ਦੇ ਰਿਹਾ। ਆਓ ਦੇਖੋ, ਉਧਰ ਆਪਣੇ ਆਹ ਦੂਜੇ ਪਰਿਵਾਰ ਕਣਕ ਬੀਜ ਰਹੇ ਨੇ ਸੁਪਰ ਸੀਡਰ ਨਾਲ। ਨਾਲ ਉਹਨਾਂ ਦਾ ਟਰੈਕਟਰ ਆ ਉਹ ਸੋਨਾਲੀਕਾ, ਉਹ ਆਪਣੇ ਗਵਾਂਢੀ ਨੇ, ਨਾਲ ਆਪਣੇ ਘਰ ਦੇ ਨੇ ਦੂਜੇ ਚਾਚੇ ਕੇ, ਉਹਨਾਂ ਦੇ ਉਹ ਬੀਜ ਰਹੇ ਨੇ।
ਸਿੱਟਾ ਵਧੀਆ ਦੇ ਦੇ ਐਨ। ਹਾਂ, ਕਿਤੇ ਰਹਿ ਨਾ ਜਾਵੇ ਭੋਰਾ ਜਗ੍ਹਾ। ਹਾਂ, ਕੱਲ੍ਹ ਨੂੰ ਤੈਨੂੰ ਇਹ ਐ ਹੋਣਾ ਵੀ ਉਹਨੇ ਦਿੱਤਾ ਸੀ ਸਿੱਟਾ। ਲਾਂਭੇ ਤੈਨੂੰ ਇਹ ਆਉਣੇ ਨੇ ਜੇ ਕੋਈ ਵੱਧ ਘੱਟ ਰਹਿ ਗਿਆ ਕਿਤੇ। ਉਹ ਵੱਧ ਘੱਟ ਰਹਿ ਗਿਆ, ਤੈਨੂੰ ਇਹ ਲਾਂਭੇ ਆਉਣੇ ਨੇ। ਹਾਂ। ਨਾ, ਆਪਣੇ ਕੋਲ ਬੀ ਬਹੁਤ ਆ, ਬੀ ਦੂਹਰਾ ਦੇ ਦੇ ਸਿੱਟਾ ਸਮਾਂ। ਦੂਹਰਾ ਮਹਾ ਸਿੱਟਾ ਦੇ ਦੇ ਪੂਰਾ। ਹਾਂ। ਇਹ ਵੀਰ ਨਿਰਮਲ ਆ, ਇਹ ਜਿਹੜਾ ਸਿੱਟਾ ਦੇ ਰਿਹਾ। ਜਰਨੈਲ ਵੀਰ ਦਾ ਭਾਈ ਆ ਇਹ। ਜੇ ਕੋਈ ਵਾਧ ਘਾਟ ਹੋ ਗਈ, ਆਪਾਂ ਇਹਨੂੰ ਇਹ ਫੜਨਾ ਫੇਰ ਬਾਅਦ ਚ। ਦੋਸਤੋ, ਇੱਕ ਵਾਰੀ ਸਿੱਟਾ ਮਾਰਤਾ, ਹੁਣ ਦੂਹਰੀ ਵਾਰ ਸਿੱਟਾ ਮਾਰ ਰਿਹਾ ਵੀਰ। ਉਹ ਸਾਹਮਣੇ ਚੈੱਕ ਕਰੋ ਕਿਵੇਂ ਲੱਗਦਾ ਸਿੱਟਾ ਮਾਰਦਾ। ਹਾਂ ਜੀ ਦੋਸਤੋ, ਜੇ ਵੀਡੀਓ ਤੇ ਸਾਡਾ ਬਲੌਗ ਵਧੀਆ ਲੱਗਦਾ ਤਾਂ ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਗੇ ਆਪਣੇ ਮਿੱਤਰਾਂ ਕੋਲ ਵੀ ਭੇਜਿਆ ਕਰੋ ਵੀਡੀਓ, ਤਾਂ ਕਿ ਉਹ ਵੀ ਵੀਡੀਓ ਦੇਖ ਸਕਣ। ਲਾਈਕ ਕਮੈਂਟ ਦਾ ਜ਼ਰੂਰ ਖਿਆਲ ਰੱਖਿਆ ਕਰੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਪਤਾ ਲੱਗੇ ਵੀ ਕਿੱਦਾਂ ਦੀ ਖੇਤੀਬਾੜੀ ਕਰ ਰਹੇ ਹਾਂ ਅਸੀਂ। ਇਹਦੇ ਬਾਰੇ ਤੁਹਾਨੂੰ ਵੀ ਜਾਣਕਾਰੀ ਹੋਊਗੀ, ਨਾਲੇ ਹੋਰ ਦੋਸਤਾਂ ਨੂੰ ਵੀ ਹੋਊਗੀ। ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਭੇਜਿਆ ਕਰੋ। ਆ ਦੇਖੋ, ਆਹ ਪਰਾਲੀ ਪੂਰੀ ਐਨ ਪਈ ਆ ਇਹ। ਦਾਣੇ ਵੀ ਹੁਣ ਛਿੱਟਾ ਦੇਤਾ ਇਹਦੇ ਵਿੱਚ।
ਮਸ਼ੀਨ ਨਾਲ ਬੀਜੇ ਤੇ ਇਹ ਥੋੜ੍ਹਾ ਜਿਹਾ ਸਿਆੜਾਂ 'ਚ ਆ ਜਾਂਦਾ ਇੱਕਣ, ਕੋਈ ਕਿਤੇ ਕੋਈ ਕਿਤੇ, ਇੱਦਾਂ ਉਹ ਦਾਣੇ ਦਾ ਵੱਖਰੇ ਵੱਖਰੇ ਤਾਕਤ ਲੈਂਦਾ ਥਾਂ ਤੋਂ। ਮਸ਼ੀਨ ਨਾਲ ਜਾਣੀ ਇੱਕ ਜਗ੍ਹਾ ਤੋਂ ਤਾਕਤ ਲੈਂਦਾ ਹੁੰਦਾ। ਇਹਦੀ ਆਪਾਂ ਨੇ ਕੋਈ ਗਡਾਈ ਵਗੈਰਾ ਨਹੀਂ ਕਰਨੀ, ਤਾਂ ਕਰਕੇ ਇਹ ਆਪਾਂ ਦੂਜੇ ਲੋਟ ਇਹ ਬੀਜ ਰਹੇ ਹਾਂ। ਬਾਕੀ ਅਗਲੇ ਸਾਲ ਤੁਹਾਨੂੰ ਵੀ ਪੂਰਾ ਪਤਾ ਲੱਗ ਜੂ, ਜਦ ਤੱਕ ਇਹ ਵੱਢਣ ਤੱਕ ਆਪਾਂ ਨੂੰ ਸਾਰਾ ਰਿਜ਼ਲਟ ਦੱਸਾਂਗੇ ਇਹਦੇ ਬਾਰੇ ਵੀ ਕਿੱਦਾਂ ਦਾ ਇਹ ਹੁੰਦਾ। ਅੱਗੇ ਨੂੰ ਤੁਸੀਂ ਵੀ ਤਜਰਬਾ ਕਰਿਓ। ਬਾਕੀ ਦੋਸਤ, ਕੁਛ ਦੋਸਤ ਤਾਂ ਇਹ ਤਜਰਬਾ ਕਰਦੇ ਹੀ ਨੇ। ਥੋੜ੍ਹਾ ਮੋਟਾ ਤਜਰਬਾ ਜ਼ਰੂਰ ਕਰਕੇ ਦੇਖਿਆ ਕਰੋ ਕਿਸੇ ਵੀ ਚੀਜ਼ ਦਾ ਚਾਹੇ, ਤਾਂ ਹੀ ਆਪਾਂ ਨੂੰ ਪਤਾ ਲੱਗੂਗਾ। ਜਦੋਂ ਤੱਕ ਆਪਾਂ ਕੋਈ ਚੀਜ਼ ਕਰਕੇ ਨਹੀਂ ਨਾ ਦੇਖਦੇ, ਉਦੋਂ ਤੱਕ ਕੋਈ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਲੱਗਣਾ। ਹੁਣ ਇਹ ਖੇਤ ਆਪਾਂ ਨੇ ਆਰਗੈਨਿਕ ਕਰ ਲਿਆ, ਮੰਨ ਲਓ ਇਹਦੇ ਵਿੱਚ ਦੂਜੀਆਂ ਖਾਦਾਂ ਕੋਈ ਵੀ ਨਹੀਂ ਪਾ ਰਹੇ। ਹੁਣ ਇਹ ਖੇਤ ਵੀ ਉੱਦਾਂ ਦੀ ਉਹ ਫਸਲ ਦੇਣ ਲੱਗ ਗਿਆ। ਆਪਾਂ ਨੂੰ ਐ ਭਰੋਸਾ ਨਹੀਂ ਹੁੰਦਾ ਜਦੋਂ ਤੱਕ ਆਪਾਂ ਕਰਦੇ ਨਹੀਂ ਇਹਨੂੰ। ਜਦੋਂ ਕਰੇਂਗੇ ਤੁਸੀਂ, ਫਿਰ ਸਾਰਾ ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜਾਣਾ ਵੀ ਇਹ ਕਿੱਦਾਂ ਫਸਲ ਹੁੰਦੀ ਹੈ, ਇਹ 'ਚ ਕਿਵੇਂ ਦੇ ਖੇਤ ਆ ਇਹ। ਦੂਜੇ ਖੇਤਾਂ ਨਾਲੋਂ ਫਸਲ ਹਰੀ ਭਰੀ ਰਹਿੰਦੀ ਹੈ ਇਹਦੇ ਵਿੱਚ। ਦੂਜੇ ਖੇਤ ਹਜੇ ਭੜਕ ਕੇ ਸੁੱਕ ਜਾਂਦੇ ਨੇ, ਇਹ ਹਰੀ ਰਹਿੰਦੀ ਹੈ ਤਕਰੀਬਨ। ਬਾਅਦ 'ਚ ਵੀ ਕਣਕ ਤੇ ਜਿਵੇਂ ਕਣਕ ਜੀਰੀ ਉਹ ਪੂਰੀ ਐਨ ਪੱਕ ਜਾਂਦੀ ਹੈ ਦਾਣੇ, ਪਰ ਫਸਲ ਹਰੀ ਰਹੂਗੀ। ਉਹਨੂੰ ਤਾਕਤ ਪੂਰੀ ਮਿਲੀ ਹੁੰਦੀ ਹੈ, ਤਾਂ ਕਰਕੇ ਉਹ ਹਰੀ ਆ। ਪਿੱਛੇ ਆਪਾਂ ਨੇ ਹੁਣ ਆਹ ਜੀਰੀ ਵੱਢੀ ਤੀ, ਜਿਹੜੀ ਜੀਰੀ ਹਰੀ ਖੜ੍ਹੀ ਤੀ ਇਹ, ਪਰ ਦਾਣੇ ਸਾਰੇ ਪੱਕੇ ਤੇ। ਹੁਣ ਇਹ ਕਣਕ ਦਾ ਵੀ ਆਪਾਂ ਨੂੰ ਤਜਰਬਾ ਆ ਜਾਊਗਾ ਵੀ ਕਿੱਦਾਂ ਦੀ ਆ ਇਹ। ਇਹ ਜਿਹੜੀ ਪਹਿਲਾਂ ਆਪਾਂ ਜੀਰੀ ਵੀ ਲਾਈ ਤੀ, ਇਹ ਬਿਨਾਂ ਕੱਦੂ ਤੋਂ ਹੀ ਲਾਈ ਤੀ, ਜਾਣੀ ਕੱਦੂ ਨਹੀਂ ਤੀ ਕਰਿਆ ਇਹਦੇ ਵਿੱਚ। ਇੱਦਾਂ ਹੀ ਲੇਜ਼ਰ ਕਰਾਹ ਵਗੈਰਾ ਲਵਾ ਕੇ, ਹਲਾਂ ਨਾਲ ਤਿਆਰ ਕਰਕੇ, ਫਿਰ ਇਹ 'ਚ ਆਪਾਂ ਨੇ ਪਾਣੀ ਛੱਡ ਕੇ ਉੱਦਾਂ ਹੀ ਲਵਾ ਤੀ ਤੀ ਇਹ। ਇਹਦੇ ਬਾਰੇ ਵੀ ਦੇਖਦੇ ਹਾਂ ਹੁਣ ਆਪਾਂ। ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਕੁਝ ਹੋਰ। ਦੋਸਤੋ, ਇਹਦੇ ਤੇ ਆਪਾਂ ਕਟਰ ਫਿਰਾ ਲਿਆ ਤੀ, ਕਟਰ ਦੀ ਵੀਡੀਓ ਨਹੀਂ ਬਣਾਈ ਆਪਾਂ ਨੇ। ਇਹ ਕਟਰ ਤੋਂ ਫੇਰਨ ਤੋਂ ਬਾਅਦ ਹੁਣ ਅੱਜ ਇਹਦੇ ਵਿੱਚ ਆਪਾਂ ਨੇ ਪਾਣੀ ਛੱਡਤਾ। ਆ ਦੇਖੋ, ਪਾਣੀ ਪੈਂਦਾ ਨੱਕੇ ਤੋਂ, ਇੱਧਰੋਂ ਆ ਰਿਹਾ ਪਾਣੀ।
ਇਹ ਆ ਆਰਗੈਨਿਕ ਖੇਤ ਵਿੱਚ ਅੱਜ ਆਪਾਂ ਨੇ ਪਾਣੀ ਛੱਡਤਾ। ਇਹਦੇ ਵਿੱਚ ਹੁਣ ਦਾਣੇ ਜਿਹੜੇ ਪਾਣੀ ਨਾਲ ਫੁੱਲ ਜਾਣੇ ਨੇ। ਪਹਿਲਾਂ ਖੇਤ ਪੂਰਾ ਸੁੱਕਾ ਤੀ ਇਹ। ਦੁਬਾਰਾ ਫੇਰ ਮੈਂ ਦੱਸ ਦੇਵਾਂ, ਪਹਿਲਾਂ ਇਹ ਆਪਾਂ ਨੇ ਖੜ੍ਹੇ ਕਰਚਿਆਂ 'ਚ ਕਣਕ ਦਾ ਛਿੱਟਾ ਮਾਰਤਾ। ਛਿੱਟਾ ਮਾਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਇਹ ਕਟਰ ਫਰਾਤਾ, ਜਿਹੜਾ ਕਰਚੇ ਵਾਲਾ ਕਟਰ ਹੈ, ਉਹ ਫੇਰ ਕੇ ਹੁਣ ਇਹ ਇੱਕ ਸਾਰ ਪੱਧਰ ਕਰਾਤਾ। ਜਿੱਥੇ ਮਾੜਾ ਜਿਹਾ ਵੱਧ ਘੱਟ ਤੀ, ਉੱਥੇ ਹੱਥਾਂ ਨਾਲ ਆਪਾਂ ਡੰਡਿਆਂ ਨਾਲ ਚੱਕ ਕੇ ਲੋਟ ਕਰਤਾ ਇਹ ਫੂਸ। ਇਹ ਹੁਣ ਇਹਦੇ 'ਤੇ ਅੱਜ ਆਪਾਂ ਨੇ ਪਾਣੀ ਵੀ ਛੱਡਤਾ। ਫੇਰ ਇਹ ਹੁਣ ਇਹ ਭਰ ਜੂ, ਜਾਣੀ ਰੱਖਣਾ ਆਪਾਂ ਨੇ ਉਨਾ ਕੁ ਹੈ ਜਿਹੜਾ ਆਪਣਾ ਇਹ ਮੰਨ ਲਓ ਵੀ 24 ਘੰਟੇ ਦੇ ਵਿੱਚ ਵਿੱਚ ਪਾਣੀ ਖਾ ਜਾਵੇ, ਉਨਾ ਕੁ ਪਾਣੀ ਦੇਣਾ ਆਪਾਂ ਨੇ ਇਹਨੂੰ। ਫੇਰ ਜਲਦੀ ਇਹਨੂੰ ਪਾਣੀ ਦੀ ਲੋੜ ਨਹੀਂ, ਕਿਉਂਕਿ ਉੱਪਰ ਪਰਾਲੀ ਪਈ ਹੋਈ ਹੈ, ਪਰਾਲੀ ਕਰਕੇ ਵੱਧ ਟਾਈਮ ਲਊਗਾ ਇਹ। ਸਪਰੇਅ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਤਕਰੀਬਨ। ਜੇ ਮਾੜੀ ਮੋਟੀ ਪਈ ਤਾਂ ਦੇਖ ਲਾਂਗੇ, ਨਹੀਂ ਤਾਂ ਲੋੜ ਹੀ ਨਹੀਂ, ਕਿਉਂਕਿ ਜਿਹੜਾ ਮਾੜਾ ਮੋਟਾ ਦਿਖਦਾ ਹੋਊਗਾ ਉਹ ਹੱਥੀਂ ਪੱਟ ਦਾਂਗੇ। ਇਹ ਆਪਾਂ ਨੇ ਸਿੱਟੇ ਵਾਲਾ ਹੀ ਐਤਕੀ, ਇਹ ਆਪਾਂ ਨੇ ਸਿੱਧੀ ਸਿੱਟਾ ਹੀ ਦਿੱਤਾ, ਇਹ ਬਿਜਾਈ ਕਰੀ ਹੈ। ਹੁਣ ਪਾਣੀ ਲਾਤਾ, ਪਾਣੀ ਲੱਗਣ ਤੋਂ ਬਾਅਦ ਇਹ ਆਪਾਂ ਦੇਖਦੇ ਹਾਂ 5-7 ਦਿਨਾਂ 'ਚ ਇਹਦਾ ਪਤਾ ਲੱਗਣ ਲੱਗ ਜੂਗਾ ਦਾਣਿਆਂ ਦਾ। ਜਾਣੀ ਦੂਜੀ ਨਾਲੋਂ ਦੇਖਣ ਨੂੰ ਤਾਂ ਇਹ 15-20 ਦਿਨਾਂ 'ਚ ਉਹਦੇ ਜਿੰਨੀ ਉੱਕਣ ਦੀ ਦਿਖੂਗੀ ਇਹ, ਕਿਉਂਕਿ ਪਰਾਲੀ ਹੈ ਇਹਦੇ ਉੱਪਰ, ਹੌਲੀ ਹੌਲੀ ਉਹਦੇ ਪਰਾਲੀ ਦੇ ਵਿੱਚ ਹੀ ਨਿਕਲਣਾ ਇਹ। ਪਰਾਲੀ ਕਰਕੇ ਜੇ ਆਪਾਂ ਨੂੰ ਥੋੜ੍ਹੀ ਜਿਹੀ ਜੱਜਮੈਂਟ ਘੱਟ ਹੋਊਗੀ, ਦਿਖੂਗੀ ਘੱਟ। ਬਾਅਦ ਵਿੱਚ 15-20 ਦਿਨਾਂ ਤੋਂ ਬਾਅਦ ਫਿਰ ਓਕਣੇ ਹੋ ਜਾਣਾ ਇਹਨ ਦੂਜੀ ਬਰਾਬਰ ਏ, ਹਰਿਆਲੀ ਓ ਹਰਿਆਲੀ ਦਿਖਣ ਲੱਗ ਜੂ। ਜਾਣੀ ਪਹਿਲਾਂ ਖੇਤ ਸਾਫ਼ ਹੋਣ ਕਰਕੇ ਥੋੜ੍ਹਾ ਜਿਹਾ ਪਹਿਲਾਂ ਉਹ ਹੋ ਜਾਂਦੇ ਨੇ, ਇਹ ਥੋੜ੍ਹੇ ਜਿਹੇ ਦਿਨ ਬਾਅਦ 'ਚ ਦਿਖਣ ਲੱਗੂਗੀ। ਜੰਮ ਇਹਨੇ ਉਹਦੇ ਮੁਤਾਬਕ ਹੀ ਜਾਣਾ, ਜਾਣੀ ਓਨੇ ਦਿਨਾਂ 'ਚ ਉਦੋਂ ਪਹਿਲਾਂ ਹੀ ਜੰਮ ਜਾਣਾ, ਪਰ ਦੇਖਣ ਪਰਾਲੀ ਕਰਕੇ ਥੋੜ੍ਹੇ ਜਿਹੇ ਦਿਨ ਲੇਟ ਜਾਊਗਾ। ਦੂਜੇ ਪਾਸੇ ਵੀ ਬੀਜੀ ਆ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਉੱਧਰ ਜਿਹੜੀ ਜਿੱਥੇ ਆਪਾਂ ਸਬਜ਼ੀ ਵਾਲਾ ਖੇਤ ਆ ਆਰਗੈਨਿਕ ਕਰਿਆ ਹੋਇਆ, ਉਹਦੇ ਵਿੱਚ ਵੀ ਆਪਾਂ ਨੇ ਬੀਜੀ। ਉਹ ਸਾਹਮਣੇ ਜਿਹੜੀ ਮੋਟਰ 'ਤੇ ਆਪਣੀ ਦਿਖਦੀ ਆ, ਉਹ ਹਰੀ ਹਰੀ ਕਣਕ ਜੰਮੀ ਹੋਈ ਆ, ਉਹ 27 ਤਰੀਕ ਦੀ ਕਣਕ ਹੈ ਬੀਜੀ ਹੋਈ।
27 ਦੀ ਉਹ, ਫਿਰ 28 ਦੀ ਆਹ ਸਾਹਮਣੇ ਵਾਲੀ, 29 ਦੀ ਆਹ ਏ। ਜਿਹੜੇ ਇਹ 222 ਕਣਕ ਹੈ, ਇਹ 29 ਤਰੀਕ ਦੀ ਹੈ, ਇਹ ਵੀ ਦਿਖਦੀ ਆ ਵਿੱਚ ਜੰਮਦੀ ਅੱਜ, ਇਹ 29 ਤਰੀਕ ਦੀ ਹੈ। ਉਹ ਜਿਹੜੀ ਪਰਲੀ ਹੈ, ਉਹ ਹੈਗੀ 28 ਤਰੀਕ ਦੀ। ਇਹ ਅੱਜ ਹੋ ਗਈ ਆਪਣੀ 5 ਤਰੀਕ। ਨਾਲੇ ਸਾਰੇ ਦੋਸਤਾਂ ਨੂੰ ਗੁਰਪੁਰਬ ਦੀਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਜੀ। ਸਾਰੇ ਦੋਸਤਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਜੀ। ਇੱਧਰ ਇੱਕ ਆਪਣਾ ਨਾਲ ਹਜੇ ਖੇਤ ਭਰਿਆ ਹੋਇਆ ਸੀ, ਇਹਦੇ ਪਿੱਛੇ ਬਰਸੀਨ ਬੀਜਿਆ ਹੋਇਆ ਸੀ, ਨਾਲ ਇਹ ਫਿਰ 131 ਜੀਰੀ ਤੀ ਲੇਟ, ਉਹ ਉੱਕਣੇ ਸੁੱਕ ਜੀ ਤੀ ਥੋੜ੍ਹੀ ਜਿਹੀ, ਇਸ ਕਰਕੇ ਉਹ ਭਰਤੀ ਤੀ। ਭਰ ਕੇ ਹੁਣ ਇਹ ਕਰਚੇ ਦੇਖਦੇ ਹਾਂ, ਵਿੱਚੇ ਨਹੀਂ ਦੱਬ ਦਾਂਗੇ, ਨਹੀਂ ਫਿਰ ਜੇ ਵਢਾਉਣੇ ਹੋਣਗੇ ਤਾਂ ਵਢਾ ਵੀ ਦੇਵਾਂਗੇ। ਦੇਖਦੇ ਹਾਂ, ਬਾਕੀ ਸਲਾਹ ਜਿੱਦਾਂ ਦੀ ਹੋਊਗੀ ਉੱਦਾਂ ਕਰ ਲਵਾਂਗੇ। ਇਹ ਇੱਦਾਂ ਦੀ ਆ ਹੁਣ ਪਰਾਲੀ ਸਾਰੀ, ਉਹ ਵਿਛ ਗਈ ਐਨ ਪੂਰੀ, ਕਟਰ ਪਰ ਆ ਕੇ ਐਨ ਲੋਟ ਆ ਗਈ। ਬਾਕੀ ਦੋਸਤੋ, ਆਪਣੇ ਜਿਹੜੇ ਨਵੇਂ ਦੋਸਤ ਜੁੜੇ ਨੇ, ਉਹਨਾਂ ਨੂੰ ਬੇਨਤੀ ਉਹ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਦੱਬ ਲਓ, ਤਾਂ ਕਿ ਨਵੀਂ ਵੀਡੀਓ ਜੋ ਵੀ ਆਵੇ, ਉਹ ਤੁਸੀਂ ਸਾਰੀਆਂ ਦੇਖ ਸਕੋ। ਬਾਕੀ ਪੁਰਾਣੇ ਦੋਸਤਾਂ ਨੂੰ ਬੇਨਤੀ ਹੈ ਕਿ ਵੀ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਤੁਹਾਡੇ ਲਈ ਉਹ ਵੀਡੀਓ ਬਣਾਉਣਾ, ਤੁਹਾਨੂੰ ਇਹ ਦਿਖਾਉਣ ਵਾਸਤੇ, ਨਹੀਂ ਤਾਂ ਵੀਡੀਓ ਦੀ ਕੋਈ ਐਡੀ ਉਹ ਵੀ ਨਹੀਂ ਹੁੰਦੀ ਵੀ ਆਪਾਂ ਸਾਰੇ ਦੋਸਤਾਂ ਨੂੰ ਦਿਖਾਉਣ ਦੇ ਮਾਰੇ ਹੀ ਆਪਣਾ ਬਲੌਗ ਬਣਾ ਰਹੇ ਹਾਂ ਇਹ। ਤੁਸੀਂ ਸਾਰੇ ਸਾਡੇ ਚੈਨਲ ਨੂੰ ਗਰੋਥ ਕਰਾਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਨਵੇਂ ਦੋਸਤ ਜ਼ਰੂਰ ਸਬਸਕ੍ਰਾਈਬ ਕਰ ਲੈਣ। ਲਓ ਜੀ ਦੋਸਤੋ, ਇੱਧਰ ਵੀ ਆਪਾਂ ਜਿਹੜਾ ਕਹਿੰਦੇ ਤੇ ਵੀ ਆਰਗੈਨਿਕ ਸਬਜ਼ੀਆਂ ਵਾਲਾ ਖੇਤ ਆ, ਉਸ ਖੇਤ ਨੂੰ ਵੀ ਆਪਾਂ ਹੁਣ ਪਾਣੀ ਲਾਤਾ, ਜਿਹਦੇ ਵਿੱਚ ਆਰਗੈਨਿਕ ਆਪਾਂ ਕਣਕ ਕਰ ਰਹੇ ਹਾਂ। ਕਣਕ ਵੀ ਉਹ ਮਲਚਿੰਗ ਵਿਧੀ ਰਾਹੀਂ ਉਹ ਕਰ ਰਹੇ ਹਾਂ।
ਆਹ ਦੇਖੋ, ਤੁਹਾਨੂੰ ਪਿੱਛੇ ਵੀ ਦੱਸਿਆ ਵੀ ਇਹ ਆਪਾਂ ਨੇ ਪਹਿਲਾਂ ਛਿੱਟਾ ਦੇ ਕੇ ਫਿਰ ਕਟਰ ਫੇਰਿਆ। ਕਟਰ ਫੇਰਨ ਤੋਂ ਬਾਅਦ ਅੱਜ ਹੁਣ ਪਾਣੀ ਲਾਇਆ ਹੋਇਆ। ਇਹ ਪਾਣੀ ਲਾ ਕੇ ਹੁਣ ਇਹ ਕਣਕ ਜੰਮ ਆਊਗੀ, ਜਿਹੜੀ ਆਪਣੀ ਮਲਚਿੰਗ ਵਿਧੀ ਰਾਹੀਂ ਆਪਾਂ ਨੇ ਕਰਨੀ ਹੈ। ਇਹ 'ਚ ਕੋਈ ਵਾਹੀ ਨਹੀਂ ਕਰੀ ਆਪਾਂ ਨੇ, ਕੋਈ ਉਹ ਨਹੀਂ ਕਰਿਆ, ਸਿਰਫ ਇੱਕ ਤੱਪੜ 'ਤੇ ਹੀ ਕਣਕ ਦਾ ਸਿੱਟਾ ਦਿੱਤਾ। ਕਣਕ ਦਾ ਸਿੱਟਾ ਵੀ ਪੂਰਾ ਹੱਥੀਂ ਦਿੱਤਾ, ਝੋਲੀਆਂ 'ਚ ਪਾ ਕੇ ਤਕਰੀਬਨ ਉੱਕਣ ਸਿੱਟਾ ਦਿਆ। ਬਾਕੀ ਇਹ ਵਿਧੀ ਰਾਹੀਂ ਆਪਾਂ ਕਣਕ ਇਸ ਵਾਰ ਪਹਿਲੀ ਵਾਰ ਕਰ ਰਹੇ ਹਾਂ। ਜਿਹੜੀ ਆਰਗੈਨਿਕ ਕਣਕ ਤਕਰੀਬਨ ਆਪਾਂ ਨੂੰ 4-5 ਸਾਲ ਹੋ ਗਏ ਇਹ 'ਚ ਕਰਦਿਆਂ ਨੂੰ। ਵਿੱਚ ਇੱਕ ਸਾਲ ਗੋਭੀ ਤੇ ਸਰ੍ਹੋਂ ਲਾਈ ਹੋਈ ਤੀ, ਫਿਰ ਸਬਜ਼ੀਆਂ ਲਾ ਲਈਆਂ ਤੀਆਂ, ਫਿਰ ਪਿਛਲੀ ਵਾਰ ਵੀ ਸਬਜ਼ੀਆਂ ਹੀ ਤੀਆਂ, ਇਸ ਵਾਰ ਫਿਰ ਕਣਕ ਦੁਬਾਰਾ ਫੇਰ ਕਰੀ ਆ ਇਹਦੇ ਵਿੱਚ। ਬਾਕੀ ਕਿੱਦਾਂ ਲੱਗੀ ਦੋਸਤੋ, ਦੱਸਿਓ ਇਹ ਸਾਰਾ ਤੁਸੀਂ ਵੀ ਕੀ ਤੁਹਾਨੂੰ ਇਹ ਚੀਜ਼ ਵਧੀਆ ਲੱਗ ਰਹੀ ਹੈ ਵੀ ਇੱਦਾਂ ਤੁਹਾਡੀ ਵੀ ਕਿਸੇ ਬੰਦੇ ਦੀ ਸੋਚ ਇੱਦਾਂ ਦੀ ਹੈ ਵੀ ਜਿਹੜੀ ਤੁਸੀਂ ਵੀ ਇੱਦਾਂ ਕਰ ਸਕਦੇ ਹੋ। ਬਾਕੀ ਦੋਸਤ, ਥੋੜ੍ਹੀ ਥੋੜ੍ਹੀ ਪਹਿਲ ਕਰਿਆ ਕਰੋ ਤਾਂ ਕਿ ਆਪਾਂ ਇੱਕ ਆਰਗੈਨਿਕ ਚੀਜ਼ਾਂ ਖਾ ਸਕੀਏ। ਆਹ ਦੇਖੋ ਸਾਹਮਣੇ ਮਿੱਤਰ, ਆਹ ਜਿਹੜੇ ਆਲੇ ਦੁਆਲੇ ਮਤਲਬ ਜੀਰੀ ਦੇ ਟੰਡੇ ਜਿਹੇ ਖੜ੍ਹੇ ਨੇ, ਉਹ ਕੱਟ ਰਿਹਾ। ਇਹ ਖੇਤ ਆਪਣਾ ਜਿਹੜਾ ਆਪਣੇ ਵਰਮੀ ਕੰਪੋਸਟ ਵਾਲੀ ਯੂਨਿਟ ਆ, ਉਹਦੇ ਨੇੜੇ ਹੀ ਆ। ਉਹਦੇ ਨੇੜੇ ਹੀ ਇਹ ਆ, ਮੰਨ ਲਓ ਵੀ ਯੂਨਿਟ ਦੇ ਨੇੜੇ ਹੀ ਜਿਹੜਾ ਖੇਤ ਆ ਆਪਣਾ, ਇਹ ਉਹ ਖੇਤ ਆ। ਉਹ ਜਿਹੜਾ ਪਹਿਲਾਂ ਦਿਖਾਇਆ ਸੀ, ਉਹ ਦੂਜਾ ਖੇਤ ਸੀ। ਇਹ ਆਪਣਾ ਜਿਹੜਾ ਵਰਮੀ ਕੰਪੋਸਟ ਵਾਲੀ ਯੂਨਿਟ ਦੇ ਨੇੜੇ ਆ। ਇਹ 2 ਕੁ ਵਿੱਘੇ ਥਾਂ ਆ। ਉਹ ਤਿੰਨ ਚਾਰ, ਉਹ ਹੈਗਾ 4, 4.5 ਵਿੱਘੇ ਥਾਂ। ਇਹ ਆਪਾਂ ਆਰਗੈਨਿਕ ਕਰ ਰਹੇ ਹਾਂ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਦੇਸ਼ ਵਿਦੇਸ਼ ਵੀਰ ਭੈਣਾਂ, ਸਾਰੇ ਮਿੱਤਰ ਦੋਸਤ ਵੀਡੀਓ ਦੇਖਦੇ ਹੋ, ਸਾਡੇ ਬਲੌਗ ਨਾਲ ਜੁੜੇ ਹੋਏ ਹੋ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ। ਤੁਸੀਂ ਬਹੁਤ ਵਧੀਆ ਸਾਨੂੰ ਰਿਸਪਾਂਸ ਦੇ ਰਹੇ ਹੋ, ਸਾਡੀਆਂ ਵੀਡੀਓ ਦੇਖਦੇ ਹੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਦੁਬਾਰਾ।
ਵੀਡੀਓ ਇੱਥੇ ਹੀ ਆ, ਮੰਨ ਲਓ ਵੀ ਐਂਡ ਕਰਦੇ ਆ ਆਪਾਂ। ਅਗਲੀ ਵੀਡੀਓ ਦਿਖਾਉਂਦੇ ਆ ਕੁਝ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।